はいはいはいはいもう1 ਤੁਸੀਂ ਲੈਸ ਲਾਈਸੈਂਸ ਦਾ ਬਣਾਏ 500 ਰੁਪਏ ਦਾ ਭਾਈ ਤੁਹਾਡੇ ਕੋਲ ਤੁਸੀਂ ਮੇਰੇ ਬੰਦੇ ਨੂੰ ਤਾਂ ਨਹੀਂ ਦੁੱਤਾ ਉਹ ਲੈ ਜੀ 500 ਰੁਪਏ ਦਾ ਲਾਈਸੈਂਸ ਬਣਾਉਣਾ ਸੀ ਮਾਰੇ ਬੰਦੇ ਜੀ ਜਦੋਂ ਆਪਣੇ ਨੂੰ ਕਹਿਣ ਵਾਸਤੇ ਮਾਰੇ ਬੰਦੇ 500 ਰੁਪਏ ਦਾ ਡਰਾਈਵ ਲਾਈਸੈਂਸ ਕਿਉਂ ਨਹੀਂ ਬਣਾਇਆ ਆਪਣੇ ਮੁਲਾਜ਼ਮਾ ਦੇ ਮੈਡੀਕਲ ਸਰਟੀਫਿਕੇਟ ਕਿਉਂ ਨਹੀਂ ਮੈਡੀਕਲ ਚੈੱਕਅਪ ਕਿਉਂ ਨਹੀਂ ਕਰਾਇਆ ਉਹ ਵੀ ਮਾਰੇ ਜੀ ਤੁਸੀਂ ਦੱਸੋ ਆਹ ਪ੍ਰੈਸ ਵਾਈਟ ਕਿੱਥੇ ਲਾ ਰਹੇ ਹੋ ਇਹ ਬਾਈਚਾ ਕਰਦੇ ਹੋ ਸਿਰਫ ਗੱਲ ਕਰੇ ਧਰਾ ਕੇ ਅਪੀਲ ਕਰਨ ਮੈਡੀਕਲ ਚੈੱਕਅਪ ਕਰਾ ਦਿੱਤੇ ਕਿ ਕਲਾ ਹੋਤੀ ਮਾਰੇ ਬੰਦੇ ਆਪ ਦੋਇੰਦੋ ਤੇਰਾ ਲਾਇਸੈਂਸ ਬਣਾ ਕੇ ਮੈਨੂੰ ਦੇ ਆਇਆ ਆ ਬੱਡੇ ਬੰਦੇ ਨੂੰ ਸੈਂਡ ਕੀਤਾ ਭਾਜੀ ਲੋ ਬੜੇ ਬੰਦੇ ਨੂੰ ਸੈਂਡ ਕਰ ਦਿੱਤਾ ਬੱਡੇ ਬੰਦੇ ਨਾਲ 3000 ਰੁਪਏ ਲੱਗਿਆ ਮੈਨੂੰ ਐਲੋ ਫੜੋ ਸਾਰੇ ਭਾਜੀ ਦਾ ਨੰਬਰ ਦਿਓ ਮੈਨੂੰ ਮੈਂ ਨੰਬਰ ਵੇਚਦਾ ਐਲੋ ਫੜੋ ਪੇ 3000 ਰੇ ਰੇ ਨੂੰ ਆ ਰਿਹਾ 500 ਰੁਪਏ ਦਾ ਟ੍ਰੇਡਰ 3000 ਕੇਚੀ ਦਾ ਮੰਗਿਆ ਜੀ ਭਾਜੀ ਮੈਨੂੰ ਵੀ ਪਤਾ ਨੂੰ ਪੁੱਛਣਾ ਜੀ ਕਿਹੜਾ ਬੰਦਾ ਉਹਦਾ ਨੰਬਰ ਦੋ ਨਾਲ ਹੀ ਆ ਕਹਿੰਦੇ ਸਾਡੇ ਨਾਲ ਹੀ ਨਹੀਂ ਉਹਦਾ ਨੰਬਰ ਦੋ ਉਹਨੂੰ ਉਹਦੇ ਕਰਵਾਈ ਕਰਾਓ ਅੰਡੀਆਂ ਕਰਾਓ ਪੁੱਤਿਆ ਯਾਰ ਸਾਡੇ ਨਾਲ ਆਇਆ ਮੇਰੇ ਕੋ ਕਾਵੇਂ ਚ ਰਕੋਡੀਆਂ ਆਈਆਂ ਸਾਰੀਆਂ ਮੈਂ ਇੱਕ ਗੱਲ ਕਹਿੰਦਾ ਮੈਂ ਕਿਹਾ ਮੈਂ ਨਾਲ ਆਇਆ ਲਾਇਸੈਂਸ ਰੀਨਿਊ ਕਰਾਉਣਾ ਆਪਣੀ ਪੁੱਤ ਦੀ ਰੀਵਾ ਜੀ 2000 ਰੁਪਏ ਸਾਰੇ ਨਾਲ ਰੈਡੀ ਪਿਆ ਯਾਰ ਦੋ ਕਿਸੇ ਸਾਥੋਂ ਵੀ ਚੈੱਕ ਕਰ ਸਕਦਾ ਇਹਨਾਂ ਦਾ ਬਣ ਚੁੱਕਾ ਆ ਇਹਨਾਂ ਨੂੰ ਰੀਨਿਊ ਵੀ ਕਰਾਉਣ ਦੀ ਲੋੜ ਹੈ ਰੀਨਿਊ ਨਹੀਂ ਕਰਾ ਲੱਗਿਆ ਆਉ ਕਿਉਂ ਦੇ ਨਾ ਤੁਹਾਨੂੰ ਭਾਈ ਸਾਹਿਬ ਉਹ ਆਰੋ ਜਾਂਦਾ ਕੋਈ ਸਾਹਿਬ ਮੇਰੇ ਆ ਮੇਰੇ ਕਾਲ ਸੋ ਮੇਰੇ ਸਾਹ ਖੜੇ ਗੱਲ ਤੋਂ ਗੱਲ ਦੇ ਵਿੱਚ ਹੋ ਸਾਡਾ ਸਿੱਧਾ ਮੱਥਾ ਲਾ ਕੇ ਸਾਹਮਣੇ ਪਰ ਇਹ ਨਹੀਂ ਕਰਵਾਉਂਦਾ ਮੈਂ ਤੁਹਾਨੂੰ ਮੈਂ ਤੁਹਾਨੂੰ ਕਹਿੰਦਾ ਮੈਂ ਇਹਦੀ ਡਿਊਟੀ ਹੈ ਕਾਰਪੋਰੇਸ਼ਨ ਆਇਆ ਇਹ ਮੁੰਡੇ ਦਾ ਨਾਮ ਆਇਆ ਤੁਹਾਨੂੰ ਭਾਈ ਜੀ ਬੰਦਵਾ ਮੈਨੂੰ ਲੜਾ ਸਾਹਿਬ ਅੰਦਾ ਭਾਈ ਸਾਹਿਬ ਲਾ ਕੇ ਪੁੱਛ ਲੋ